SSP ਗੁਰਦਾਸਪੁਰ ਅਦਿੱਤਿਏ ਨੇ ਬਲਾਕ ਕਮੇਟੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਦੇ ਸੰਬੰਧ ਵਿੱਚ ਪੁਲਿਸ ਫੋਰਸ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਇਸ ਸੰਬੰਧ ਦੇ ਵਿੱਚ ਸਥਾਨਕ ਪੁਲਿਸ ਲਾਈਨ ਦੇ ਵਿੱਚ ਚੋਣ ਡਿਊਟੀ ਦੇ ਵਿੱਚ ਜਾ ਰਹੇ ਪੁਲਿਸ ਅਧਿਕਾਰੀਆਂ ਅਤੇ ਜਵਾਨਾਂ ਨੂੰ SSP ਦੇ ਵੱਲੋਂ ਚੋਣ ਡਿਊਟੀ ਤੰਦਹੀ ਦੇ ਨਾਲ ਨਿਪਾਉਣ ਅਤੇ ਹਰ ਛੋਟੀ ਤੋਂ ਛੋਟੀ ਘਟਨਾ ਤੇ ਧਿਆਨ ਦੇਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਨੇ ਉਤਹੀ ਮੀਡੀਆ ਦੇ ਨਾਲ ਗੱਲ ਕਰਦੇ ਆਂ SSP ਅਦਿੱਤਿਏ ਨੇ ਕਿਹਾ ਕਿ ਚੋਣਾਂ ਦੇ ਲਈ ਗੁਰਦਾਸਪੁਰ ਦੇ ਵਿੱਚ ਲਗਭਗ 2050 ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ JSP ਰੈਂਕ ਦੇ 10 ਅਧਿਕਾਰੀ ਵਿੱਚ ਚੋਣ ਡਿਊਟੀ ਤੇ ਨਿਯੁਕਤ ਕੀਤੇ ਗਏ ਨੇ ਅਤੇ ਇਸ ਜ਼ਿਲ੍ਹੇ ਦੇ ਵਿੱਚ ਕੁਝ অতি ਸੰਵੇਦਨਸ਼ੀਲ ਬੂਥ ਵੀ ਸ਼ਾਮਲ ਨੇ ਜਿੱਥੇ ਕਿ ਸੁਰੱਖਿਆ ਦੇ ਪ੍ਰਬੰਧ ਬੇਹਦ ਸਖਤ ਕੀਤੇ ਗਏ ਨੇ। ਇਸੇ ਨਾਲ ਹੀ ਉਹਨਾਂ ਲੋਕਾਂ ਨੂੰ ਬਿਨਾਂ ਕਿਸੇ ਡਰ ਤੋਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੀ ਅਪੀਲ ਵੀ ਕੀਤੀ। ਦੇਖੋ ਜੀ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਦੀ ਜਿਹੜੀ ਸੋਨਾ ਉਹ ਹੋਣੀਆਂ ਨੇ ਉਹਦੇ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੋਰਸ ਦਾ ਮੋਬਿਲਾਈਜੇਸ਼ਨ ਕੀਤਾ ਹੈਗਾ ਜੀ ਇਹਦੇ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜਾ ਸਪੈਸ਼ਲ ਡੀਜੀ ਲਾ ਨੋਟਸ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਹਰੋਂ ਜਿਹੜੀ ਸਾਨੂੰ ਬੜੇ ਨੰਬਰ ਤੇ ਜਿਹੜੀ ਹੈਗੀ ਫੋਰਸ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ। ਤੋਂ ਅਸੀਂ ਜਿਹੜੀ ਹੈਗੀ ਆਸ ਫੋਰਸ ਨੂੰ ਇੱਥੇ ਜਿਹੜਾ ਹੈਗਾ ਬਰੀਫ ਕੀਤਾ ਹੈਗਾ ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ ਅਤੇ ਇਹਨਾਂ ਨੂੰ ਆ ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਆ ਉਹ ਬੜਾ ਹੀ ਫ੍ਰੀ ਫੇਅਰ ਐਂਡ ਟ੍ਰਾਂਸਪਰੈਂਟ ਜਿਹੜਾ ਹੈਗਾ ਉਹ ਹੋਏਗਾ ਇਹਨਾਂ ਦੇ ਵੱਲੋਂ ਇਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ ਜਿਨ੍ਹਾਂ ਦੀ ਪੈਟਰੋਲਿੰਗ ਡਿਊਟੀ ਹੈ ਉਹਨਾਂ ਦੇ ਬਾਕੀ ਸਾਡੇ ਸਾਰੇ ਕਸਟ ਡਿਫਸਰ ਅਫਸਰ ਸਾਹਿਬਾਨ ਐਸਪੀ ਹੈਡਕੁਆਟਰ ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨੋਰਟਲੀ ਤਰੀਕੇ ਨਾਲ ਬੜਾ ਹਰ ਇੱਕ ਚੀਜ਼ ਨੂੰ ਬੜੀ ਬਰੀਫ ਕੀਤਾ ਹੈਗਾ ਇਕੱਲੇ ਇਕੱਲੇ ਚੀਜ਼ਾਂ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਜੋ ਚੋਣਾਂ ਦੀ ਜਿਹੜੀ ਡਿਊਟੀ ਹੈਗੀ ਉਹ ਬੜੀ ਸ਼ਿੱਦਤ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਤੇ ਪਾਣੀ ਹੈ ਲਗਭਗ 2000 ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਇਸ ਡਿਊਟੀ ਦੇ ਵਿੱਚ ਤਨਾਤ ਰਹਿਣਗੇ ਜਿਹਦੇ ਚ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ ਦੇਖੋ ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਉੱਥੇ ਸਪੈਸ਼ਲ ਡਿਪਲॉयਮੈਂਟ ਹੈ ਉਹ ਤਲਾਨ ਕੀਤਾ ਜਗਾ ਗਿਆ ਹੈਗਾ ਐਂਡ ਉੱਥੇ ਸਾਡੀ ਡਿਊਟੀ ਲਾਈ ਜਾਏਗੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ 10 ਡੀਐਸਪੀਜ਼ ਅਲੋਂਗ ਵਿਦ ਦੋ ਐਸਪੀ ਸਾਹਿਬ ਮੇਰੇ ਵੱਲੋਂ ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਆ ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ ਤੋਂ ਸਾਡਾ ਪੂਰਾ ਐਫਰਟ ਰਹੇਗਾ ਕਿ ਜਿਹੜਾ ਜਿਹੜਾ ਜੋ ਜ਼ਿਲ੍ਹਾ ਪਰਿਸ਼ਦ ਐ ਜਿਹੜੇ ਇਲੈਕਸ਼ਨ ਹੈਗੇ ਫੁੱਲ ਔਰ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਹੋਣ ਚਾਹੀਦਾ ਕੀ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ ਉਹਦੇ ਬਾਅਦ ਵੀ ਜਿਹੜਾ ਹੈਗਾ ਉਹਨੂੰ ਜਿਹੜੇ ਡੱਬੇ ਹੈਗੇ ਉਹ ਪ੍ਰੋਪਰ ਜਿਹੜਾ ਡਿਪੋਜ਼ਿਸ਼ਨ ਡਿਪੋਜ਼ਿਸ਼ਨ ਸੈਂਟਰ ਤੱਕ ਆਣ ਐਂਡ ਉਹਦੀ ਜਿਹੜੀ ਸਿਕਿਉਰਟੀ ਦੇ ਲਈ ਵੀ ਸਾਡੇ ਵੱਲੋਂ ਪੂਰਾ ਅਰੇਂਜਮੈਂਟ ਕੀਤਾ ਹੈਗਾ ਐਂਡ ਉਸ ਤੋਂ ਬਾਅਦ ਜਿਹੜਾ ਕਾਊਂਟਿੰਗ ਵੇਲੇ ਵੀ ਹੈ ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਫੁੱਲ ਅਰੇਂਜਮੈਂਟ ਜਿਹੜਾ ਹੈ ਇਨਸੀਡੈਂਟ ਫਰੀ ਅਰੇਂਜਮੈਂਟ ਹੈ ਉਹ ਕਿਤੇ ਨਹੀਂ ਉਹ ਤਰ੍ਹਾਂ ਨੂੰ ਪੀ ਲੈ ਗਈ ਉਹ ਜਿਹੜੇ ਆਪਣੇ ਜਿਹੜਾ VOTING ਰਾਈਟ ਹੈ ਜਿਹੜਾ ਉਹਨਾਂ ਨੂੰ ਭਾਰਤ ਦੇਸ਼ ਨੂੰ ਤਾਂ ਨੇ ਇੱਕ ਰਾਈਟ ਦਿੱਤਾ ਹੈਗਾ ਉਹਨਾਂ ਦਾ ਉਹ ਬਿਲਕੁਲ ਵੱਡ ਚੜ ਕੇ ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ ਤੇ ਉੱਥੇ ਵੱਡ ਚੜ ਕੇ ਆਣ ਬਿਲਕੁਲ ਫਰੀ ਟ੍ਰਾਂਸਪਰੈਂਟ ਤਰੀਕੇ ਨਾਲ ਆਪਣੇ ਵੋਟ ਪਾਣ ਐਂਡ ਜਿਹੜਾ ਭਾਰਤ ਦੇ ਲੋਕਤੰਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਪਹਿਲੂ ਹੁੰਦਾ ਹੈ ਜਿਹੜਾ ਚੋਣ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੋਂ ਅਸੀਂ ਸਾਰਿਆਂ ਨੂੰ ਅਪੀਲ ਕਰਦਿਆਂ ਕਿ ਵੱਧ ਤੋਂ ਵੱਧ ਨੰਬਰ ਚ ਜਿਹੜਾ ਹੈਗਾ ਵੋਟਿੰਗ ਚ ਪਾਰਟਿਸਿਪੇਟ ਕਰਕੇ ਬਾਅਦ ਦੀ ਡੈਮੋਕ੍ਰੇਸੀ ਨੂੰ ਬਾਅਦ ਦੇ ਸੰਵਿਧਾਨ ਨੂੰ ਥੋੜਾ ਬਿਹਤਰ ਆਪਾਂ ਫੁਲਫਿਲ ਕਰਨਾ ਹੈਗਾ ਜਿਹੜੇ ਉਹਨਾਂ ਦੇ ਆਦਰਸ਼ ਹੈਗੇ ਉਹਨਾਂ ਨੂੰ ਉਹ ਬਿਹਤਰ ਜਿਹੜਾ ਹੈਗਾ ਉਹ ਕਰਦੇ ਹਾਂ